ਕਰੋ ਫਿਰ ਮੁੰਡਿਆਂ ਦੀ ਆਵਾਜ਼ ਚੈੱਕ। ਤੇ ਆਪਾਂ ਚੱਲੇ ਰਾਈਡ ਤੇ ਅੱਜ, ਤੇ ਮੈਂ ਲੈ ਕੇ ਜਾਊਂਗਾ ਡਿਊਕ ਤੇ ਗੁਰੀ ਜਾਊਗਾ CBR ਤੇ। ਦੇਖੋ ਫਿਰ ਅੱਜ ਦਾ ਵਲੌਗ। ਹਾਂਜੀ ਮਿੱਤਰੋ, ਧੋ ਧੋ ਕੇ ਤੇ ਕੱਪੜਾ ਮਾਰਤਾ ਤੇ ਹੁਣ ਦਿੰਦੇ ਆ ਚੈਨ ਨੂੰ ਤੇਲ। ਆਪਾਂ ਪੰਜਾਬੀ ਤੇਲ ਕਹਿ ਦਿੰਦੇ ਆ ਤੇ ਉਹ ਦੂਜੇ ਅੰਗਰੇਜ਼ੀ ਵਾਲੇ ਸਪਰੇਅ ਜੀ ਮਾਰਦੇ ਹੁੰਦੇ ਆ। ਤੇ ਕਰਦੇ ਆ ਚੈਨਾਂ ਚੂਨਾਂ ਸੈੱਟ ਇਹਨਾਂ ਦੀਆਂ, ਫਿਰ ਚੱਲਦੇ ਆ। ਹਾਂਜੀ ਮਿੱਤਰੋ, ਫਿਰ ਡਿਊਕ ਕਰ ਲਿਆ ਸਟਾਰਟ ਤੇ ਉਧਰ ਗੁਰੀ ਅੰਦਰ ਗਿਆ ਵਾ ਤੇ ਉਹ ਚੱਲੂਗਾ CBR ਤੇ, ਤੇ ਆਪਾਂ ਚੱਲਾਂਗੇ ਡਿਊਕ ਤੇ। ਚੱਕੋ ਮੁੰਡੇ, ਫਟਾਫਟ ਹੋ ਗਏ ਆ ਤੇ ਉਧਰ ਆਇਆ ਗੁਰੀ, ਉਹ ਵੀ ਫਿੱਟ ਆ ਪੂਰਾ। ਰਾਈਡਿੰਗ ਗੇਅਰ ਪਾਈ ਜਾਂਦਾ, ਰਾਈਡਿੰਗ ਗੇਅਰ। ਤੇ ਚੱਲਦੇ ਆ ਆਪਾਂ। ਆ ਮਾਸਕ ਜੇ ਲਾ ਲਏ ਆਪਾਂ ਮੂੰਹ ਤੇ, ਇਹਦੇ ਨਾਲ ਸੈੱਟ ਰਹਿੰਦਾ ਕੰਮ ਨਾ, ਮੱਛਰ ਮੁੱਛਰ ਨਹੀਂ ਲੱਗਦਾ ਹੈਗਾ। ਬਾਕੀ ਦੇਖੋ ਫਿਰ ਕੀ ਬਣਦਾ। ਹੁਣ ਆਪਾਂ ਸੰਡੇ ਰਾਈਡ ਅੱਜ। ਤੇ ਮੁੰਡੇ ਨਿਕਲ ਗਏ ਰਾਈਡ ਲਈ ਘਰੋਂ ਤੇ ਗੁਰੀ ਜਾਂਦਾ ਸਾਹਮਣੇ CBR ਲਈ ਤੇ ਆਪਾਂ ਡਿਊਕ ਤੇ। ਹਾਂਜੀ ਮਿੱਤਰੋ, ਆ ਗਏ ਜੀ ਜਗਰਾਉਂ ਤੇ ਅੱਜ ਹੈਗਾ ਪੰਪ ਬੰਦ ਲੁਧਿਆਣੇ ਜ਼ਿਲ੍ਹੇ ਦੇ ਹਨਾ। ਬਾਕੀ ਪਤਾ ਨਹੀਂ ਐਤਵਾਰ ਦੀ ਕਹਿੰਦੇ ਛੁੱਟੀ ਹੋਇਆ ਕਰੂ ਪੰਪਾਂ ਨੂੰ। ਤੇ ਅੱਜ ਹੈਗਾ ਪੰਪ ਬੰਦ ਲੁਧਿਆਣੇ ਜ਼ਿਲ੍ਹੇ ਦਾ, ਆਹ ਪੰਪ ਖੁੱਲ੍ਹਾ ਵਾ। ਚੱਲਦੇ ਆ ਫਿਰ ਅੱਗੇ, ਲੈ ਤੇਲ ਪਵਾਵਾਂਗੇ ਤੇ ਜਗਰਾਉਂ ਪਹੁੰਚ ਗਏ ਤੇ ਆਪਾਂ ਜਾਣਾ ਮੋਗੇ। ਤੈਨੂੰ ਹੋਰ ਵੀ ਅੱਜ ਰਾਈਡਰ ਆਏ ਹੋਣਗੇ, ਤੁਹਾਨੂੰ ਉੱਥੇ ਉਹ ਵੀ ਦਿਖਾਉਣੇ। ਤੇ ਮਿੱਤਰੋ, ਆ ਗਏ ਮੇਨ ਹਾਈਵੇ ਤੇ, ਇਹ ਜਾਂਦਾ ਮੋਗੇ ਨੂੰ ਤੇ ਇੱਧਰ ਲੁਧਿਆਣੇ ਨੂੰ। ਤੇ ਆਪਾਂ ਹੁਣ ਮੇਨ ਹਾਈਵੇ ਤੇ ਆ ਤੇ ਪੂਰੀ ਉਹ ਰਾਈਡਰ ਜਿਹੜੇ ਗਰੁੱਪ ਆ, ਉਹਦੇ ਲੋਕੇਸ਼ਨ ਭੇਜਦਾ ਉਹਨਾਂ ਨੂੰ ਤੇ ਅੱਜ ਕਰਾਂਗੇ ਰਾਈਡ। ਬਾਬਾ ਬਾਹਲੀ ਪਾਵਰ ਹੈ ਵੀ ਯਾਰ, ਸਿਰਾ ਹੀ ਕਰਾਉਂਦਾ। ਮਿੱਤਰੋ, ਹੈਗੇ ਆ ਮੇਨ ਹਾਈਵੇ ਤੇ, ਤੇ ਉਹ ਬਾਈ ਆਲਟੋ ਵਾਲੇ ਵੀਡੀਓ ਬਣਾਈ ਜਾਂਦੇ ਆ ਕੋਈ ਵੀ। ਝਾਕਦੇ ਸੀਗੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਅਜੰਤਵਾਲ। ਅਜੀਤਵਾਲ ਕਹਿੰਦੇ ਆ। ਇੱਥੇ ਹੈਗੀ ਆਪਣੇ ਬਾਈ ਹੁਣਾਂ ਦੀ ਸ਼ਾਪ, ਸੁੱਖੀ ਇਲੈਕਟ੍ਰੋਨਿਕ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਸ਼ਾਪ। ਆਪਾਂ ਹੈਗੇ ਆ ਪੁਲ ਦੇ ਉੱਪਰ, ਸ਼ਾਪ ਹੈਗੀ ਆ, ਪੁਲ ਉੱਤਰ ਕੇ ਦਿਖਾਉਂਦੇ ਆ ਆਜੋ ਇੱਕ ਮਿੰਟ। ਤੇ ਆਹ ਹੈਗੀ ਮਿੱਤਰੋ ਸ਼ਾਪ ਬਾਈ ਹੁਣਾਂ ਦੀ। ਤੇ ਅੱਜ ਹੈਗਾ ਸੰਡੇ।
ਜਿਹਨੇ ਸੈੱਟ ਕਰਵਾਉਣਾ ਨਾ ਬਾਈ ਉਹਨਾਂ ਕੋਲੇ ਪਹੁੰਚਿਆ ਕਰੋ। ਹੱਥ ਕਰਾ ਦਿੰਦੇ ਨੇ ਮੁੰਡੇ ਹੱਥ ਆਵਾ। ਦੇਖੋ ਜੀ, ਪਹੁੰਚ ਗਏ ਆ ਮੋਗੇ ਬੁੱਘੀਪੁਰਾ ਚੌਂਕ ਦੇ ਵਿੱਚ ਤੇ ਬਾਕੀ ਬੰਦੇ ਆਪਣੇ ਹਜੇ ਆ ਰਹੇ ਆ, ਥੋੜੇ ਪਿੱਛੇ ਸੀਗੇ। ਤੇ ਦੇਖੋ ਬਾਈਕ, ਸੁਪਰ ਬਾਈਕ ਹਾਰਲੇ ਡੇਵਿਡਸਨ। ਤੇ ਆ ਜਾਓ ਫਿਰ ਮਿਲਦੇ ਆ ਬੰਦਿਆਂ ਨੂੰ ਜਾ ਕੇ ਉੱਥੇ। ਚੌਂਕ ਜਾਣਗੇ ਤੇ ਆਪਾਂ ਵੀ ਪਹੁੰਚ ਗਏ। ਚੱਕੋ ਜੀ, ਪਹੁੰਚ ਗਏ ਆ ਬੁੱਘੀਪੁਰਾ ਚੌਂਕ ਪੁਲ ਦੇ ਥੱਲੇ। ਇੱਕ ਬਈ ਉਹ ਆ ਗਿਆ। ਇਹ ਕਿੱਥੇ ਗੋਆ ਦਾ? ਹਾਂ, ਗੋਆ ਦਾ GA number ਕਿੱਥੋਂ ਦਾ? ਇਹ ਆ ਮਿੱਤਰੋ ਬੂਸਾ, ਹਾਯਾਬੂਸਾ। ਆ ਕਿਹੜਾ ਵਾ?
ਇਹ ਆ ਜਿਕਸਰ ਬਾਈ।
ਸਿਕਸਰ।
Suzuki Gixxer.
Gixxer, Gixxer. ਇਹ ਵੀ ਅੱਗ ਹੀ ਆ ਕਹਿੰਦੇ ਆ ਨਾ।
ਇਹ 1000 ਸੀਸੀ ਆ, 1000 ਸੀਸੀ ਇਹ ਤਾਂ ਜਮਾਂ ਹੀ ਸਿਰਾ ਚੀਜ਼ ਆ ਹੈ।
1000 ਸੀਸੀ ਆ।
ਐਵਰੀ ਉਰੀ ਵੀ ਇਹਦੀ।
ਇਹ ਕਿੰਨੇ ਸੀਸੀ ਹੁੰਦਾ?
ਇਹ 1340 ਸੀਸੀ ਹੁੰਦਾ।
ਤੇ ਇਹ ਫਿਰ ਇਹ ਵੱਧ ਬਾਅਦ ਇਹਦੇ ਨਾਲੋਂ?
ਇਹ ਆ ਸਪੋਰਟਸ ਉਹ ਗਏ ਮੋਟੋ ਜੀਪੀ ਕੈਟਾਗਰੀ ਚ ਆ ਜਾਂਦਾ। ਇਹ ਮੋਟੋ ਜੀਪੀ ਚ ਨਹੀਂ ਆਉਂਦਾ।
ਠੀਕ ਆ। ਨਹੀਂ, ਦੇਸੀ ਦੇਸੀ ਭਾਸ਼ਾ ਦੱਸਿਆ ਕਰੋ, ਆਪਣੇ ਨੂੰ ਪਤਾ ਨਹੀਂ ਲੱਗਦਾ।
ਇਹ ਟਰੈਕ ਬਾਈਕ ਆ। ਮਤਲਬ ਦੇਸੀ ਭਾਸ਼ਾ ਹੁਣ ਯਾਰ ਕਿਵੇਂ ਸਮਝਾਵਾਂ, ਮਤਲਬ ਆ ਟਰੈਕ ਬਾਈਕ ਆ, ਇਹ ਰੋਡ ਵਾਲੀ ਸੁਪਰ ਬਾਈਕ ਆ ਸਿੱਧੇ ਟਰੈਕ ਤੇ ਭਜਾ ਤਾਂ ਇਹਨੂੰ ਵੀ ਸਕਦੇ ਆ, ਮਤਲਬ ਇਹ ਫੁੱਲੀ ਟਰੈਕ ਮਸ਼ੀਨ ਆ।
ਠੀਕ ਆ। ਅੱਗ ਆ ਨਰੀ।
ਹਾਂ ਇਹ
ਤੇ ਆ KTM। ਇਹ ਉਹੀ ਜਿਹੜਾ ਪਟਾਕੇ ਮਾਰਦਾ।
ਨਹੀਂ ਮਿਲਦੀ। ਪਤਾ ਕੀ ਚੱਕਰ ਆ, ਕਿਸੇ ਬਾਈਕ ਨੂੰ ਕਿਸੇ ਬਾਈਕ ਨਾਲ ਕੰਪੇਅਰ ਨਾ ਕਰਿਆ ਕਰੋ, ਕਿਉਂਕਿ ਹਰੇਕ ਬਾਈਕ ਦਾ ਆਪਣਾ ਆਪਣਾ ਸੁਭਾਅ ਆ।
ਤੇ ਉਹ ਖੜਾ ਹਾਰਲੇ ਐਨਫੀਲਡ ਤੇ ਹਾਯਾਬੂਸਾ CBR ਤੇ ਡਿਊਕ KTM।
ਲੋ ਜੀ ਵੀਰੇ।
ਕੀ
ਵੈਸੇ 14,000 ਤੱਕ ਆ, ਪਰ 12,000 ਵਧੀਆ ਲੱਗੇ ਉਹ ਭੈਣ ਭਾਰਾ ਬੜਾ 12।
ਇਹ ਮਿੱਤਰੋ ਪੰਜਾਬ ਦੀ ਕੱਲੀ ਬਾਈਕ ਹੀ ਆ। ਸਾਊਂਡ ਸੁਣਿਓ ਐਗਜ਼ੌਸਟ ਦਾ।
ਇਹਦਾ
Gopi Uppal. ਆ ਮਿੱਤਰੋ KTM ਪੜਾਕੇ ਮਾਰਦੇ ਆ।
ਬਹੁਤ ਜ਼ਿਆਦਾ ਪਟਾਕੇ ਮਾਰਦਾ ਬੁਲਟ, ਬੁਲਟ ਇਹਦੇ ਅੱਗੇ ਫੇਲ ਆ, ਕੋਈ ਬੁਲਟ ਪਟਾਕੇ ਨਹੀਂ ਮਾਰਦਾ ਇਹਦੇ ਜਿੰਨੇ।
ਸਹੀ ਗੱਲ ਆ, ਬਹੁਤ ਜ਼ਿਆਦਾ ਪਟਾਕੇ ਮਾਰਦੇ ਯਾਰ।
ਸਹੀ ਹੈ ਨਾ? ਬਾਕੀ ਜੇ ਕਿਸੇ ਨੂੰ ਵਹਿਮ ਆ ਸਾਡੇ
ਵਹਿਮ ਕੱਢਣ ਨੂੰ ਹੀ ਬੈਠੇ ਆ।
ਜੇ ਕਿਸੇ ਨੂੰ ਵਹਿਮ ਆ, ਉਹ ਕੱਢ ਦਿਆਂਗੇ, ਸੰਡੇ ਰਾਈਡ ਤੇ ਆ ਜਾਇਆ ਕਰੋ।
ਹਾਂ ਹਾਂ। ਤੇ ਮਿੱਤਰੋ, ਪੰਜਾਬ ਦਾ ਹੈਗਾ ਇਕੱਲਾ ਬਾਈਕ ਤੇ ਨਾ ਯਾਰ ਕਸੂਤਾ ਜਿਹਾ ਆਪਾਂ ਨੂੰ ਘੱਟ ਪਤਾ ਵਾ, ਤੇ ਕੋਈ ਨਾ ਹੌਲੀ ਹੌਲੀ ਕਰਦੇ ਆ ਸੈੱਟ। ਤੇ ਅੱਜ ਸੰਡੇ ਰਾਈਡ ਤੇ ਆ। ਮਿੱਤਰੋ, ਆਪਾਂ ਖੜੇ ਸੀ ਮੋਗੇ ਬਰਗਰ ਕਿੰਗ ਇੱਥੇ, ਤੇ ਆਹ ਪੰਜਾਬ ਦਾ ਇੱਕੋ ਹੀ ਬਾਈਕ ਆ, ਪੰਜਾਬ 'ਚ ਇਕੱਲਾ ਇੱਕੋ ਹੀ। ਤੇ ਮਿੱਤਰੋ, ਅੱਗ ਆ ਵੀ ਨਿਰੀ। ਤੇ ਉਹ CBR, ਇੱਧਰ KTM, ਤੇ ਆਪਣੇ ਕੋਲ ਵੀ KTM RC4 ਆ। ਤੇ ਚੱਲਦੇ ਆ ਫਿਰ ਰਾਈਡ ਤੇ। ਉਧਰ ਹਾਇਆਬੂਸਾ ਬਾਈ ਦਾ। ਤੇ ਮਿੱਤਰੋ, ਹੁਣ ਲੱਗੇ ਸੀ ਤੇਲ ਪਵਾਉਣ CBR 'ਚ। ਪਹਿਲਾਂ ਪੰਪ ਬੰਦ ਸੀਗਾ। ਕਿੰਨਾ ਦਾ ਪੈ ਗਿਆ? 8-9 ਲੀਟਰ ਪੈ ਜਾਣਾ ਨਾ। 8 ਲੀਟਰ 26 ਪੁਆਇੰਟ। ਚਲੋ ਜੀ, ਤੇਲ ਤੂਲ ਪਵਾ ਲਿਆ ਤੇ ਬਾਈਕਾਂ ਆਪਣੀਆਂ ਸੈੱਟ ਆ। ਆਹ ਤਾਂ ਯਾਰ ਅੱਗ ਹੀ ਆ। ਤੇ ਉਹ ਫੈਟ ਬੁਆਏ ਹਾਰਲੇ।
ਤੇ ਮਿੱਤਰੋ, ਆ ਹੈਗਾ ਹਾਇਆਬੂਸਾ ਤੇ ਆ ਹਾਰਲੇ। ਹਾਇਆਬੂਸਾ ਵੀ ਦੇਖ ਲਓ ਫਿਰ। ਤੇ ਉਹ ਤੁਹਾਨੂੰ ਪਤਾ ਹੀ ਆ CBR, ਆ ਡਿਊਕ, ਆ ਸੁਜ਼ੂਕੀ ਵਾਲਾ ਦਾ ਅੱਗ ਆ ਮਿੱਤਰੋ। ਆ ਵੀ ਮਿੱਤਰੋ, ਹੁਣ ਆ ਗਏ ਸੀ ਆਪਾਂ ਬਰਨਾਲੇ, ਤੇ ਬਰਨਾਲਿਓਂ ਗੁਰੀ ਕਹਿੰਦਾ ਮੈਂ ਖਾਣੇ ਪਰੌਂਠੇ, ਉਹਦਾ ਬਰਗਰ ਤੇ ਕਹਿੰਦਾ ਖਾਣੇ ਆ ਪਰੌਂਠੇ। ਤੇ ਹੁਣ ਆਪਾਂ ਚੱਲਦੇ ਹਾਂ ਰਜਵਾੜੇ ਢਾਬੇ ਤੇ। ਆਪਣੇ ਅੱਧੇ ਬਾਈਕਾਂ ਦਾ ਰਾਈਡਰ ਚਲੇ ਜੀ ਆਪਣੇ ਘਰੇ, ਤੇ ਪੰਜ ਸੱਤ ਜਣੇ ਹੈਗੇ ਆ। ਤੇ ਚੱਲਦੇ ਆ ਰਜਵਾੜੇ ਢਾਬੇ ਤੇ। ਦੇਖੋ ਮੁੰਡੇ ਪਰ ਪਾਵਰ ਕਿਵੇਂ ਹੈ, ਆਹ ਪਾਵਰ ਹੈ। ਜੀ ਮਿੱਤਰੋ, ਆਪਾਂ ਆ ਗਏ ਸੀ ਰਜਵਾੜੇ ਢਾਬੇ ਤੇ। ਤੇ ਇੱਥੇ ਗੁਰੀ ਕਹਿੰਦਾ ਪਰੌਂਠੇ ਖਾਣੇ ਆ, ਤੇ ਪਰੌਂਠੇ ਖਾਣ ਲਈ ਇਹ ਮੋਗਿਓਂ ਲੈ ਕੇ ਆਇਆ ਆਪਾਂ ਨੂੰ ਬਰਨਾਲੇ ਤੋਂ ਅੱਗੇ 10-20 ਕਿਲੋਮੀਟਰ ਹੈ। ਸਹੀ ਗੱਲ ਆ। ਤੇ ਆਹ ਡਿਊਕ ਆ, CBR ਆ, ਫੈਟ ਬੁਆਏ ਆ, ਰਾਇਲ ਐਨਫੀਲਡ ਤੇ ਆ ਜਹਾਜ਼, ਆ ਵੀ ਜਹਾਜ਼, ਤੇ ਉਹ ਦੋ ਖੜੇ ਆ। ਹਾਂਜੀ, ਪਰੌਂਠੇ ਖਾ ਲਏ, ਸੈੱਟ ਆ ਹੁਣ ਪਰੌਂਠੇ ਖਾ ਕੇ। ਤੇ ਹੁਣ ਚੱਲਾਂਗੇ ਆਪਾਂ ਪਿੰਡ ਨੂੰ। ਮਿੱਤਰੋ, ਅੱਜ ਆਪਾਂ ਚਲਾਵਾਂਗੇ ਫੈਟ ਬੁਆਏ, ਤੇ ਬਾਈ ਫੈਟ ਬੁਆਏ ਵਾਲਾ ਚਲਾਊਗਾ CBR ਤੇ ਗੁਰੀ ਚਲਾਊਗਾ ਡਿਊਕ। ਸਾਰੇ ਚੇਂਜ ਹੋ ਗਏ, KTM duke.
ਇਹ ਆ ਮਿੱਤਰੋ ਹਾਰਲੇ ਵਾਲਾ ਨਾ ਫੈਟ ਬੁਆਏ, ਤੇ ਬਾਈਕ ਤਾਂ ਬਹੁਤ ਘੈਂਟ ਆ ਨਾ, ਪਾਵਰ ਵੀ ਸਾਲੇ 'ਚ ਬਹੁਤ ਆ। ਤੇ ਚੱਕਰ ਇੱਕ ਆ ਬਸ, ਇਹ ਮੋੜਨਾ ਮੂੜਨਾ ਔਖਾ ਹੈ। ਦੂਜਾ ਵੀ ਆਪਾਂ ਕਹੀਏ ਕੱਟ ਕੁੱਟ ਮਾਰਨਾ ਇਹ ਤੇ ਔਖਾ ਵਾ। ਉਦਾਂ ਦਾ ਪੂਰੀ ਘੈਂਟ ਬਾਈਕ ਆ, ਪਾਵਰ ਵੀ ਬਹੁਤ ਹੈ। ਦੂਜ ਡੂਮਣੇ ਦੇ ਵਾਂਗੂ ਪਾਉਂਦੇ ਹਾਰ। ਇਹ ਆ ਫੈਟ ਬੁਆਏ। ਤੇ ਮਿੱਤਰੋ ਇਹ ਚਲਾ ਕੇ ਦੇਖਿਆ ਸੀਗਾ, ਬੜਾ ਘੈਂਟ ਐਕਸਪੀਰੀਅੰਸ ਰਿਹਾ ਇਹਦਾ ਤੇ ਸਿਰਾ ਯਾਰ।
ਕਿਉਂਕਿ ਇਹਦਾ ਨਹੀਂ, ਇਹਦਾ ਬਾਈਕ ਦਾ ਜਮਾ ਉਹ ਨਹੀਂਗਾ। ਚਲੋ ਇਹ ਬਹੁਤ
ਬਾਕੀ ਇਹ ਤੇ ਯਾਰ ਕੱਟ ਕੁੱਟ ਨਹੀਂ ਬਾਅਦ ਜੋ ਉਦਾਂ ਦਾ ਘੈਂਟ ਆ ਗੱਲਬਾਤ ਇਹਦੀ ਪੂਰੀ।
ਇਹਦੇ ਨਾਲੋਂ ਤਾਂ KTM Duke ਕਰ ਦਿੰਦਾ, ਪਰ ਇਹ ਥੋੜਾ ਪਿੱਛੇ ਰਹਿ ਜਾਂਦਾ ਕਿਉਂਕਿ ਨਾ ਬਹੁਤ ਹੈਵੀ ਆ। 3 ਕੁਇੰਟਲ 65 ਕਿਲੋ ਬਾਈਕ ਦਾ ਵਜਨ ਹੋਵੇ, ਉੱਤੋਂ ਇਹਨੂੰ 200 ਤੇ ਚਲਾਉਣਾ, ਭੱਜ ਜ਼ਰੂਰ ਲੈਂਦਾ 200 ਤੱਕ ਭੱਜ
ਤੇ ਹੁਣ ਬਾਈ ਨੇ ਜਾਣਾ ਫਿਰੋਜ਼ਪੁਰ ਨੂੰ ਤੇ ਅਸੀਂ ਜਾਣਾ ਰਾਏਕੋਟ ਨੂੰ, ਅਸੀਂ ਇੱਧਰ ਨੂੰ ਤੇ ਬਾਈ ਨੇ ਜਾਣਾ ਸਿੱਧਾ ਹੀ। ਤੇ ਚੱਲਦੇ ਆਂ ਫਿਰ,
27 ਲੱਖ ਦਾ ਹੋ ਗਿਆ ਹੁਣ ਤਾਂ।
ਦੇਖਦੇ ਆ ਪਿੰਡ ਜਾ ਕੇ ਕਰਦੇ ਆ ਕੰਮ ਧੰਦਾ। ਅੱਜ ਦੀ ਰਾਈਡ ਮਿੱਤਰੋ ਸੰਡੇ ਰਾਈਡ ਅੱਜ ਦੀ ਖਤਮ ਹੋ ਗਈ ਇੱਥੇ ਹੀ।
ਆਪਣੀ ਤਾਂ ਪਿੰਡ ਜਾ ਕੇ ਖਤਮ ਹੋ ਗਈ।
ਆਪਣੀ ਪਿੰਡ ਜਾ ਕੇ ਤੇ ਬਾਈ ਦੀ ਫਿਰੋਜ਼ਪੁਰ ਜਾ ਕੇ।
ਪਰ ਜਾ ਕੇ ਹਾਂ, ਖਾਸ ਫਿਰੋਜ਼ਪੁਰ।
ਬਾਈ ਖਾਸ ਹੀ ਫਿਰੋਜ਼ਪੁਰ ਜਾਣਾ?
ਬਾਈ ਦੀ ਨਾ ਹੀਰੋ ਦੀ ਏਜੰਸੀ ਆ, ਜਿਹੜੇ ਵੀ ਫਿਰੋਜ਼ਪੁਰ ਵਾਲੇ ਆ ਬਾਈ ਤੋਂ ਮੋਟਰਸਾਈਕਲ ਖਰੀਦਿਆ ਕਰੋ।
ਚਲੋ ਜੀ,
ਕਿੱਥੇ ਆ ਬਾਈ ਐਡਰੈਸ?
ਹੀਰੋ ਦੀ ਏਜੰਸੀ, ਹੀਰੋ ਦੀ
ਆ ਹੀਰੋ ਦੀ ਕੈਂਟ ਵਿੱਚ ਆ ਹੀਰੋ।
ਠੀਕ ਆ।
ਤੇ ਸਾਰੇ ਜਣੇ ਬਾਈ ਤੋਂ ਮੋਟਰਸਾਈਕਲ ਖਰੀਦੋ, ਸਾਡਾ ਨਾਮ ਲੈ ਦਿਆ ਕਰੋ, ਡਿਸਕਾਊਂਟ
ਸਪਲੈਂਡਰ ਤੇ ਡਿਸਕਾਊਂਟ ਆ ਹੈ।
ਸਪਲੈਂਡਰ ਡੀਲ
ਅਸੀਂ ਸਪਲੈਂਡਰ ਤੇ ਬੈਰੀ ਆ, ਪਰ ਕੋਈ ਨਾ
ਹੁਣ ਸਾਡੀ ਆਪਦੀ ਕੰਪਨੀ ਨਿਕਲਿਆ ਕੰਪਨੀ।
ਸਾਡੀ। ਹਾਂ, ਜ਼ਰੂਰ ਜਾਇਓ ਬਾਈ ਕੋਲੇ।
ਚਲੋ ਠੀਕ ਆ ਬਾਈ, ਓਕੇ, ਮਿਲਦੇ ਆ।
ਠੀਕ ਆ ਜੀ, ਠੀਕ ਆ ਵੀਰ, ਓਕੇ।
ਇਹ ਦੱਸੂਗਾ ਵੀਰੇ, ਚੱਲਾਂਗੇ ਫਿਰ ਆਪਾਂ, ਚੱਲਾਂਗੇ।
ਮੇਰੇ ਵੀ ਕੀੜਾ ਠਾਓਗੇ। ਚਲੋ ਮਿੱਤਰੋ ਸਟਾਰਟ ਕਰ ਲਏ ਮੋਟਰਸਾਈਕਲ ਤੇ ਹੁਣ ਆਪਾਂ ਜਾਵਾਂਗੇ ਪਿੰਡ ਨੂੰ, ਇੱਧਰ ਨੂੰ ਹਨਾ, ਰਾਏਕੋਟ ਵੱਲ ਨੂੰ ਚੱਲਦੇ ਆਂ ਫਿਰ। ਚੱਕੋ ਜੀ KTM Duke ਦੀ ਟੈਂਕੀ ਕਰਤੀ ਫੁੱਲ। ਇੰਨਾ ਤੇਲ ਫੂਕਤਾ ਆਪਾਂ 850 ਦਾ ਫੂਕਤਾ। ਇੱਥੋਂ ਗਏ ਸੀ ਮੋਗੇ, ਮੋਗਿਓਂ ਬਰਨਾਲੇ, ਬਰਨਾਲਿਓਂ ਧਨੌਲੇ ਗਏ ਸੀ, ਧਨੌਲੇ ਹੁਣ ਫੇਰ ਵਾਪਸ ਆ ਗਏ।
ਮੋਗਿਓ ਬਰਨਾਲੇ, ਬਰਨਾਲੇ।